ਮਹਾਰਾਜ ਨੇ ਇਸੇ ਕਰਕੇ ਕਿਹਾ, ਕਹਾ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹੇ ਹੋ ਬਕ ਧਿਆਨ ਤੇ ਬਗਲੇ ਨਾਲ ਵੀ ਹੈ। ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ ਮੁਖ ਝੂਠ ਵਿਭੂਖਨ ਸਾਰੰਗ। ਸਾਰ ਦਰ ਤੇ ਲੋਹਾ ਤੇ ਵਿਭੂਖਣ ਦਰ ਤੇ ਗਹਿਣਾ। ਕਹਿੰਦੇ ਇੰਨਾ ਜ਼ਬਾਨ ਦਾ ਕਮਾਲ ਦਾ ਹੈ, ਜਦੋਂ ਬੋਲਦਾ ਤੇ ਇਸ ਤਰ੍ਹਾਂ ਲੋਹੇ ਦੇ ਗਹਿਣੇ ਵੀ ਸੋਨੇ ਦੇ ਬਣਾ ਬਣਾ ਸੱਟੀ ਜਾਂਦਾ ਹੈ। ਲੋਹਾ ਲੋਕਾਂ ਨੂੰ ਯਕੀਨ ਕਰਾ ਦਿੰਦਾ ਸੋਨੇ ਹੀ ਜੇ। ਮੁਖ ਝੂਠ ਵਿਭੂਖਨ ਸਾਰੰਗ। ਅੱਗੇ ਤ੍ਰੈਪਾਲ ਤਿਹਾਲ ਵਿਚਾਰੰਗ। ਤ੍ਰੈਪਾਲ ਤਿੰਨਾਂ ਪਾਲਾਂ ਵਾਲਾ ਗਾਇਤਰੀ ਮੰਤਰ ਓਮ ਭੂਰ ਭੁਆ ਸਵਾ, ਇਹ ਰਿਗ ਵੇਦ ਚ ਆਉਂਦਾ ਹੈ। ਇਹ ਤਿੰਨਾਂ ਪਾਲਾਂ ਵਾਲਾ ਮੰਤਰ ਵੀ ਪੜ੍ਹ ਰਿਹਾ, ਤ੍ਰੈਪਾਲ ਤਿਹਾਲ ਵਿਚਾਰੰਗ। ਮਹਾਰਾਜ ਕਹਿੰਦੇ ਪਰ ਜਿੱਦਣ ਇਹਨੂੰ ਸਮਝ ਪੈ ਗਈ ਨਾ ਨਾਮ ਦਾ ਕਰਮ ਕੀ ਹੈ, ਜੇ ਜਾਣਸ ਬਰਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ, ਪਰ ਨਾਮ ਐਵੇਂ ਨਹੀਂ। ਕਹੋ ਨਾਨਕ ਨਿਹਚਉ ਧਿਆਵੈ, ਯਕੀਨ ਨਾਲ ਧਿਆਵੇ, ਬਿਨ ਸਤਿਗੁਰ ਬਾਟ ਨਾ ਪਾਵੇ। ਸਤਿਗੁਰੂ ਤੋਂ ਬਿਨਾਂ ਨਿਸ਼ਚਤਾ, ਸਤਿਗੁਰੂ ਤੋਂ ਬਿਨਾਂ ਨਾਮ ਨਹੀਂ ਮਿਲਦਾ। ਮੈਂ ਫਿਰ ਬੇਨਤੀ ਕਰਾਂਗਾ ਇੱਥੋਂ ਤੱਕ ਕਿ ਜਿੰਨੇ ਮਹਾਂਪੁਰਸ਼ ਬੰਦਗੀ ਕਰਨ ਵਾਲੇ ਆ ਉਹ ਜ਼ੋਰ ਦਿੰਦੇ ਆ ਇਬਾਦਤ ਤੇ, ਸਿਮਰਨ ਤੇ। ਇਹ ਗੱਲ ਹੋਰ ਇੱਥੇ ਤੀਰਥ ਕਿਹਾ, ਕਬੀਰ ਸਾਹਿਬ ਨੇ ਤਾਂ ਮੱਕੇ ਜਾਣ ਵਾਲੇ ਨੂੰ ਵੀ ਕਹਿ ਦਿੱਤਾ। ਕਬੀਰ ਹਜ ਕਾਬੈ ਹੋ ਜਾਏ ਥਾ, ਆਗੇ ਮਿਲਿਆ ਖੁਦਾਏ, ਸਾਈਂ ਮੁਝ ਸੋ ਲਰ ਪਰਿਆ ਤੁਝ ਕਿਨ ਫੁਰਮਾਈ ਗਾਏ। ਤੈਨੂੰ ਕਿਹਨੇ ਦੱਸਤਾ ਮੈਂ ਇੱਥੇ ਬੈਠਾ ਓਏ? ਉਹ ਕਹਿੰਦਾ ਸਾਰੀ ਦੁਨੀਆ ਜਾਂਦੀ ਪਈ ਏ। ਅੱਗੋਂ ਪਰਮਾਤਮਾ ਬੋਲੇ ਸ਼ੇਖ ਸਬੂਰੀ ਬਾਹਰਾ। ਇਹ ਇੱਥੇ ਮੇਰੀ ਬੇਨਤੀ ਹੈ, ਸ਼ੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ, ਜਾ ਕੀ ਦਿਲ ਸਾਬਤ ਨਹੀਂ। ਮੈਨੂੰ ਯਾਦ ਇੱਕ ਵਾਰੀ ਸਿਆਣੇ ਬੰਦਿਆਂ ਨੇ ਜਾ ਕੀ ਤੇ ਤਰਕ ਕਰਤਾ ਵੀ ਜਾ ਕਾ ਚਾਹੀਦਾ, ਦਿਲ ਪੁਲਿੰਗ ਹੈ। ਜਾ ਕੀ ਦਿਲ ਸਾਬਤ ਨਹੀਂ, ਸਾਬਤੀ ਨਹੀਂ ਜਿਹਦੇ ਸਾਬਤੀ ਇਸਤਰਿੰਗ ਹੈ। ਜਿਸ ਬੰਦੇ ਦੀ ਸਫਾਈ ਨਹੀਂ ਮੰਨਦੀ, ਕਹਿੰਦੇ ਖੁਦਾ ਨੇ ਕਿਹਾ ਜੇ ਅੰਦਰ ਤੇਰਾ ਇਬਾਦਤ ਨਾਲ ਸਾਫ਼ ਨਹੀਂ ਹੋਇਆ, ਕਿਹੜੇ ਹੱਜ ਕਾਬੇ ਤੁਰਨ ਤੁਰੇ ਤੇਰਾ ਫਿਰਨਾ। ਫਿਰ ਬੇਨਤੀ, ਸ਼ੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ, ਜਾ ਕੀ ਦਿਲ ਸਾਬਤ ਨਹੀਂ, ਜਿਸ ਦੇ ਦਿਲ ਦੀ ਸਾਬਤੀ ਨਹੀਂ, ਸਫਾਈ ਨਹੀਂ, ਤਾਕੋ ਕਹਾਂ ਖੁਦਾਏ। ਤੇ ਮਹਾਰਾਜ ਕੀ ਕਰੀਏ? ਫਿਰ ਅੱਗੇ ਸਮੱਤ ਦਿੰਦੇ ਆ ਕਬੀਰ, ਅੱਲਾਹ ਕੀ ਕਰ ਬੰਦਗੀ ਜੇ ਸਿਮਰਤ ਦੁਖ ਜਾਏ, ਦਿਲ ਮੈਂ ਸਾਈਂ ਪ੍ਰਗਟੈ ਬੁਝੈ ਬੁਲੰਤੀ ਨਾਹੀ। ਹਜ਼ੂਰ ਨੇ ਇੱਥੇ ਸ਼ਬਦ ਵਰਤਿਆ। ਫਿਰ ਆਪਾਂ ਅੱਗੇ ਚੱਲੀਏ ਜੀ। ਅੱਗੇ ਹੈ ਜੈਸੇ ਪਾਹਨ ਜਲ ਮਹਿ ਰਾਖਿਓ। ਸਤਿਗੁਰੂ ਗੁਰੂ ਤੇਗ ਬਹਾਦਰ, ਮੈਂ ਨਹੀਂ ਕਿ ਮੈਂ ਦਾਅਵਾ ਕਰ ਰਿਹਾ ਮੈਂ ਸ਼ੁੱਧ ਬਾਣੀ ਪੜ੍ਹਨਾ। ਅਕਸਰ ਸਾਡੇ ਬੰਦੇ ਊੜੇ ਖੁੱਲੇ ਨੂੰ ਊੜੇ ਬੰਦ ਚ ਹੀ ਬੋਲ ਜਾਂਦੇ ਆ। ਊੜਾ ਖੁੱਲਾ ਹੈ, ਰਾਖਿਓ, ਓਏ ਸਾਜਨ, ਓਏ ਮੀਤ ਪਿਆਰੇ। ਇੱਥੇ ਬੇਨਤੀ ਹੈ, ਜੈਸੇ ਪਾਹਨ, ਪਾਹਨ ਦਾ ਲਫ਼ਜ਼ੀ ਅਰਥ ਹੈ ਜੀ ਪੱਥਰ, ਜੈਸੇ ਦਾ ਅਰਥ ਜਿਵੇਂ, ਜੈਸੇ ਪਾਹਨ ਜਲ ਮਹਿ, ਵਾਹ ਵਾਹ ਕਮਾਲ, ਕੁਰਬਾਨ ਜਾਈਏ। ਇੱਥੇ ਮਹਿ ਸ਼ਬਦ ਵਰਤਿਆ, ਉੱਤੇ ਮੈਂ ਵਰਤਿਆ। ਜਿਹੜੇ ਕਹਿੰਦੇ ਨਾ ਜੀ ਇਹ ਤੁਹਾਨੂੰ ਸ਼ਾਇਦ ਪਤਾ ਹੋਣਾ ਇਸ ਬਾਣੀ ਬਾਰੇ ਬਹੁਤ ਕੁਝ ਪਹਿਲਾਂ ਲੋਕਾਂ ਨੇ, ਵਿਦਵਾਨ ਕੀ ਕਹਾਂਗਾ। ਹੁਣ ਇੱਥੇ ਗੁਰੂ ਮੈਂ ਵਰਤਦਾ, ਉੱਤੇ ਮੈਂ ਵਰਤਦਾ, ਇਹਦਾ ਮਤਲਬ ਸਤਿਗੁਰੂ ਨੂੰ ਦੋਨਾਂ ਸ਼ਬਦਾਂ ਦਾ ਪਤਾ, ਸਤਿਗੁਰੂ ਸਮਰੱਥ ਜਾਣਦੇ ਆ। ਹੁਣ ਉੱਥੇ ਵੀ ਜਾ ਮੈਂ ਜਿਸ ਵਿੱਚ, ਇੱਥੇ ਜਲ ਮਹਿ, ਇਹਦਾ ਫਿਰ ਅਰਥ ਹੋ ਗਿਆ ਜਲ ਵਿੱਚ। ਮਹਾਰਾਜ ਕਹਿੰਦੇ ਜੈਸੇ ਪਾਹਨ ਜਲ ਮੈਂ ਰਾਖਿਓ, ਜਿਸ ਤਰ੍ਹਾਂ ਇੱਕ ਪੱਥਰ ਨੂੰ ਕੋਈ ਪਾਣੀ ਦੇ ਵਿੱਚ ਰੱਖਦਾ, ਜਲ 'ਚ ਰੱਖਦਾ। ਮਹਾਰਾਜ ਕਹਿੰਦੇ ਭੇਦੈ ਨਾਹੇ ਤੇ ਪਾਣੀ, ਭੇਦੈ ਦਾ ਅਰਥ ਵਿੰਨਣਾ, ਭੇਦੈ ਦਾ ਅਰਥ ਵਿੰਨਣਾ, ਨਹੀਂ ਭੇਦਦਾ, ਨਹੀਂ ਵਿੰਨਦਾ ਕੌਣ? ਤੇ ਪਾਣੀ, ਉਸ ਨੂੰ ਪਾਣੀ ਨਹੀਂ ਵਿੰਨਦਾ। ਜਲ ਵੀ ਸ਼ਬਦ ਵਰਤਿਆ ਤੇ ਪਾਣੀ ਵੀ ਵਰਤਿਆ, ਦੋਨੋਂ ਵਰਤੇ। ਜੈਸੇ ਪਾਹਨ ਜਲ ਮੈਂ ਰਾਖਿਓ ਭੇਦੈ ਨਾਹੇ ਤੇ ਪਾਣੀ, ਪਾਣੀ ਉਹਨੂੰ ਨਹੀਂ ਵਿੰਨਦਾ। ਇਹਦੇ ਭਾਵ ਅਰਥ ਕਰਾਂਗੇ, ਪਾਣੀ ਵਿੱਚ ਰਹਿ ਕੇ ਵੀ ਅਭਿੱਜ ਰਹਿੰਦਾ, ਨਹੀਂ ਭਿੱਜਦਾ। ਅੱਗੇ ਮਹਾਰਾਜ ਫਿਰ ਇਹ ਕਿੰਨਾ ਨਹੀਂ ਵਰਤਿਆ? ਕਹਿਣ ਲੱਗੇ ਤੈਸੇ ਹੀ ਤੁਮ ਤਾਹਿ ਪਛਾਨੋ। ਤੈਸੇ ਇਸ ਤਰ੍ਹਾਂ ਜਿਵੇਂ ਪੱਥਰ ਪਾਣੀ 'ਚ ਕਈ ਸਦੀਆਂ ਪਿਆ ਰਹੇ, ਉਹਨੇ ਨਰਮ ਨਹੀਂ ਹੋਣਾ, ਉਹਨੇ ਭਿੱਜਣਾ ਨਹੀਂ, ਉਹਦੇ 'ਚ ਪਾਣੀ ਨਹੀਂ ਜਾਣਾ। ਤੈਸੇ ਹੀ ਤੁਮ ਤਾਹਿ ਪਛਾਨੋ, ਇਸੇ ਤਰ੍ਹਾਂ ਤੁਸੀਂ, ਤੁਮ ਦਰ ਤੇ ਤੁਸੀਂ ਉਹਨਾਂ ਨੂੰ ਪਛਾਣੋ। ਤੈਸੇ ਹੀ ਤੁਮ ਤਾਹਿ, ਉਹਨਾਂ ਨੂੰ ਪਛਾਣੋ। ਕੌਣ ਜੀ? ਭਗਤਹੀਨ ਜੋ ਪ੍ਰਾਨੀ। ਭਗਤ ਦਾ ਅਰਥ ਤੇ ਭਗਤੀ ਹੈ, ਤੱਤੇ ਨੂੰ ਸਿਆਰੀ ਹੈ ਭਗਤੀ। ਭਗਤੀ ਤੋਂ ਹੀਨੇ ਜਿਹੜੇ ਪ੍ਰਾਣੀ ਨੇ, ਜਿਹੜੇ ਸਿਮਰਨ ਨਹੀਂ ਕਰਦੇ, ਸਿਰਫ ਧਰਮ ਦੀ ਚਰਚਾ ਕਰ ਰਹੇ। ਹਜ਼ੂਰ ਕਹਿੰਦੇ ਨੇ ਕਦੀ ਵੀ ਉਹ ਅੰਦਰੋਂ ਨਰਮ ਨਹੀਂ ਹੋ ਸਕਦੇ, ਕਿਉਂਕਿ ਪਾਣੀ ਵਿੱਚ ਪੱਥਰ ਪਿਆ ਰਹੇ, ਉਹ ਪਾਣੀ ਦਾ ਅਸਰ ਕਦੀ ਨਹੀਂ ਕਬੂਲਦਾ। ਸੱਚੀ ਇਹ ਵੇ ਸਿਮਰਨ ਤੋਂ ਬਿਨਾਂ ਗੁਰੂ ਦੀ ਗੱਲ ਕਰਨ ਵਾਲਾ ਵੀ ਕਈ ਵਾਰੀ ਅਰਥ ਨਹੀਂ ਕਬੂਲਦਾ। ਇੱਕ ਮੈਂ ਕਹਿ ਦੇਣਾ ਵੀ ਮੈਂ ਸੱਚ ਕਹਿ ਰਿਹਾ, ਗੁਰੂ ਦੀ ਗੱਲ ਇਹ ਕਹਿਣੀ। ਇੱਕ ਘਟਨਾ ਹੈ ਗੁਰੂ ਇਹ ਗੋਬਿੰਦ ਸਿੰਘ ਦੇ ਵੇਲੇ ਦੀ, ਇੱਥੇ ਥੋੜੇ ਜਿਹੇ ਅਰਥ ਕਰ ਲਈ। ਹਰ ਬੰਦਾ ਨਹੀਂ ਭਿੱਜਦਾ, ਭਿੱਜਿਆ ਵੀ ਉਹਦੀ ਕਿਰਪਾ ਨਾਲ ਜਾਂਦਾ। ਅੱਗੇ ਇੱਕ ਦਿਨ ਸ਼ਾਇਦ ਸ਼ਬਦ ਇੱਥੇ ਆ ਜਾ, ਅੱਗੇ ਭਿੱਜਣਾ ਉਹ ਬਖਸ਼ਿਸ਼ ਕਰਦਾ ਹੈ, ਸਮਾਉਣਾ ਪੁੱਠਾ ਭਾਂਡਾ ਵਿੱਚ ਕੀ ਪੈਣਾ ਕੀ ਹੈ। ਇੱਕ ਸਤਿਗੁਰਾਂ ਦੇ ਸਿੱਖ ਹੋਇਆ ਭਾਈ ਜੱਗਾ ਸਿੰਘ, ਇੱਕ ਭਾਈ ਜੋਗਾ ਸਿੰਘ ਪਿਸ਼ਾਵਰੀ, ਇੱਕ ਭਾਈ ਜੱਗਾ ਸਿੰਘ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਪਿਆਰ ਨੇ ਕਰਨਾ, ਮੁੱਠਾ ਚਾਪੀ ਕਰਨੀ, ਪੱਖਾ ਝੱਲਣਾ ਤੇ ਸਿਮਰਨ ਕਰਦੇ ਰਹਿਣਾ।
ਤੇ ਸਤਿਗੁਰੂ ਕੋਲ ਕੋਈ ਵਸਤੂ ਜੇ ਮੰਨ ਲਓ ਕੀਮਤੀ, ਭਾਈ ਜੱਗੇ ਨੂੰ ਕਹਿਣਾ, ਭਾਈ ਜੱਗਾ ਸਿੰਘ ਤੁਸੀਂ ਰੱਖ ਲਓ। ਹੱਥ ਜੋੜਨੇ, ਨਹੀਂ ਮਹਾਰਾਜ ਤੁਸੀਂ ਆਪਣੀ ਸੇਵਾ ਬਖਸ਼ੋ। ਉਹਦੇ ਪ੍ਰਤੀ ਕਈਆਂ ਦੇ ਮਨ 'ਚ ਈਰਖਾ ਪੈਦਾ ਹੋ ਗਈ ਵੀ ਇਹਨੂੰ ਮਹਾਰਾਜ ਕਿਉਂ ਪਿਆਰ ਕਰਦੇ ਆ। ਹੁਣ ਸਤਿਗੁਰੂ ਨੂੰ ਤੇ ਕੁਝ ਕਹਿ ਨਹੀਂ ਸਕਦੇ, ਪਰ ਇਹ ਈਰਖਾ ਵੀ ਇਹਨੂੰ ਇੰਨਾ ਪਿਆਰ ਕਰਦੇ ਆ, ਇੰਨਾ ਬੁਲਾਉਂਦੇ ਆ। ਤੇ ਮੈਂ ਪਿਛਲੇ ਦਿਨੀ ਵੀ ਕਿਹਾ, ਹੰਕਾਰ ਨੂੰ ਸੱਟ ਵੱਜੇ ਤੇ ਈਰਖਾ ਜਨਮ ਲੈਂਦੀ ਏ। ਈਰਖਾ ਜਦੋਂ ਵਿਕਰਾਲ ਰੂਪ ਧਾਰਨ ਕਰਦੀ ਫਿਰ ਨਿੰਦਿਆ ਦਾ ਜਨਮ ਹੁੰਦਾ ਹੈ।